1984 ਦੇ ਵਿੱਚ ਹੋਏ ਸਿੱਖ ਗਤਿਲਾਮ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸਨ ਉਹਨਾਂ ਦੀ ਯਾਦਗਾਰ ਦੇ ਵਿੱਚ ਸਚਖੰਡ ਸ਼੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾ ਵਿਖੇ ਸ਼ਹੀਦ ਦੀ ਗੈਲਰੀ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗबीर ਸਿੰਘ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਤੇ ਹੋਰ ਵੀ ਕਈ ਅਧਿਕਾਰੀ ਮੌਜੂਦ ਰਹੇ ਇਸ ਮੌਕੇ ਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਨਾਮ ਸਿੰਘ ਖਾਲਸਾ ਮੁੱਖੀ ਦਮਦਮੇ ਟਕਸਾਲ ਜਿਨ੍ਹਾਂ ਨੇ ਬਹੁਤ ਅਸ਼ਿੱਦਤ ਦੇ ਨਾਲ ਬੜੇ ਦ੍ਰੜਤਾ ਦੇ ਨਾਲ ਬੜੇ ਧਿਆਨ ਦੇ ਨਾਲ ਇਹ ਜਿਹੜੀ ਸ਼ਹੀਦੀ ਗੈਲਰੀ ਹੈ ਉਸ ਦੀ ਯਾਦਗਾਰ ਦੇ ਵਿੱਚ ਪ੍ਰਕਰਮਾਂ ਦੇ ਵਿੱਚ ਸਥਾਪਿਤ ਕੀਤੀ ਗਈ ਹੈ ਉਸ ਨੂੰ ਲੈ ਕੇ ਧੰਨਵਾਦ ਕੀਤਾ ਹੈ ਇਸ ਤੋਂ ਇਲਾਵਾ ਉਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਗਿਆਨੀ ਰਕबीर ਸਿੰਘ ਨੇ ਦੱਸਿਆ ਕਿ ਗੈਲਰੀ 1984 ਦੇ ਸ਼ਹੀਦਾਂ ਦੀ ਯਾਦ ਵਿੱਚ ਸਥਾਪਿਤ ਕੀਤੀ ਗਈ ਹੈ ਅਤੇ ਇਸ ਪ੍ਰਾਪਤੀ ਲਈ ਸਮੁੱਚੇ ਸਿੱਖ ਪੰਥ ਨੂੰ ਉਹ ਵਧਾਈ ਦਿੰਦੇ ਹਨ ਜੀ ਗਰੇਵ ਸਾਹਿਬ ਅੱਜ ਜਿਹੜੀ ਇੱਕ ਬਹੁਤ ਹੀ ਜੋ ਕਹਿ ਸਕਦੇ ਆ ਕਿ ਕਾਫੀ ਸਮੇਂ ਤੋਂ ਜੋ ਇੱਕ ਮੰਗ ਸੀ ਸਿੱਖ ਕੌਮ ਦੀ ਗੈਲਰੀ ਬਣਾਉਣ ਲਈ ਸ਼ਹੀਦਾਂ ਦੀ ਜਿਹੜੀ 1984 ਦੇ ਵਿੱਚ ਜੋ ਬਲੂ ਸਟਾਰ ਹੋਇਆ ਉਸ ਦੇ ਵਿੱਚ ਤਾਂ ਅੱਜ ਗੈਲਰੀ ਬਣ ਚੁੱਕੀ ਆ ਤਾਂ ਕੀ ਕਹਿਣਾ ਚਾਹੂਗਾ ਤੁਸੀਂ ਦੇਖੋ ਦੇਸ਼ ਨੂੰ ਆਜਾਦ ਹੋਏ ਕਹਿੰਦੇ 75 ਦੇ ਕਰੀਬ ਸਾਲ ਹੋ ਗਏ ਆ ਤੇ ਦੁਨੀਆ ਦੇ ਕਿਸੇ ਵੀ ਹਿਸਟਰੀ ਦੇ ਕਿਸੇ ਵੀ ਕਿਤਾਬ ਦੇ ਅੰਦਰ ਇਸ ਤਰ੍ਹਾਂ ਦੀ ਗੱਲ ਨਹੀਂ ਆ ਗਈ ਕਿ ਦੇਸ਼ ਦੀਆਂ ਫੌਜਾਂ ਉਹਨਾਂ ਦੇ ਆਪਣੇ ਹੀ ਲੋਕਾਂ ਤੇ ਤੇ ਉਹਨਾਂ ਦੇ ਧਾਰਮਿਕ ਸਥਾਨ ਤੇ ਉਹ ਵੀ ਉਹ ਧਾਰਮਿਕ ਸਥਾਨ ਜਿਹੜਾ ਸਭੇ ਸਾਂਝੀ ਵਾਲਸਦਾਨ ਕੋਈ ਇਹਨਾਂ ਦਿਸੇ ਬਾਹਰ ਦੀ ਗੱਲ ਕਰਦਾ ਹੋਵੇ ਜਿੱਥੇ ਚਾਰ ਦਰਵਾਜ਼ੇ ਰੱਖੇ ਗਏ ਆ ਕੁੱਲ ਦੁਨੀਆ ਤੋਂ ਲੋਕ ਸਭ ਧਰਮਾਂ ਦੇ ਸਭ ਵਰਣਾਂ ਦੇ ਸਭ ਜਾਤਾਂ ਦੇ ਲੋਕ ਇੱਥੇ ਆਉਂਦੇ ਆ ਤੇ ਇਹ ਉਹੀ ਅਕਾਲ ਤਖਤ ਸਾਹਿਬ ਆ ਜਿਸ ਦੀ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਉਸ ਸਮੇਂ ਤੇ ਇੰਦਰਾ ਗਾਂਧੀ ਜਿਹੜੀ ਉਸ ਸਮੇਂ ਦੀ ਮੁੱਖ ਪ੍ਰਧਾਨ ਮੰਤਰੀ ਸੀ ਦੇਸ਼ ਦੀ ਉਹਨੇ ਹੁਕਮ ਚਾੜ ਕੇ ਇੱਥੇ ਟੈਂਕ ਤੇ ਧੋਬ ਚਾੜੇ ਇਹ ਦੇਸ਼ ਦੇ ਇਤਿਹਾਸ ਦੀ ਇੱਕ ਵੱਡੀ ਘਟਨਾ ਹੈ ਤੇ ਇਹ ਘਟਨਾ ਜਿਹੜੀ ਆ ਸਿੱਖਾਂ ਦੇ ਜਿਹੜੇ ਦਿਲ ਤੇ ਤਾਂ ਉੱਕਰੀ ਹੋਈ ਆ ਪਰ ਨਵੀਂ ਨੌਜਵਾਨ ਪੀੜ੍ਹੀ ਜਿਹੜੀ ਆ ਉਸ ਨੂੰ ਉਸ ਸਮੇਂ ਦਾ ਜਿਹੜਾ ਮੰਜ਼ਰ ਆ ਉਸ ਨੂੰ ਮੂਰਤੀਮਾਨ ਕਰਨ ਵਾਸਤੇ ਜਿਹੜੇ ਉਸ ਸਮੇਂ ਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਜਿਨ੍ਹਾਂ ਨੇ ਇਸ ਕਿਨਾਂ ਗੁਰਸਥਾਨ ਦੀ ਪਵਿੱਤਰਤਾ ਨੂੰ ਕਾਇਮ ਕਰਨ ਲਈ ਇਹਦੇ ਨਾਲ 38 ਹੋਰ ਜਿਹੜੇ ਗੁਰਦਰਾ ਸਾਹਿਬ ਤੇ ਫੌਜ ਨੇ ਹਮਲਾ ਕੀਤਾ ਉਹ 84 ਜੂਨ ਦਾ ਜਿਹੜਾ ਵਰਤਾਰਾ ਵਾ ਉਹ ਬੜਾ ਬਹੁਤ ਵੱਡਾ ਦੁਖਦਾਈ ਆ ਤੇ ਸਿੱਖਾਂ ਦੇ ਨਸੂਰ ਆ ਇਹ ਜਿਹੜਾ ਕਦੇ ਹਮੇਸ਼ਾ ਰਸਤਾ ਰਹੇਗਾ ਹਰ 6 ਜੂਨ ਨੂੰ ਜਿਹੜੀ ਜਿਹੜੇ ਸਿੱਖਾ ਉਹ ਦਿਨ ਵੀ ਮਨਾਉਂਦੇ ਆ ਇਹਨਾਂ ਸ਼ਹੀਦਾਂ ਨੂੰ ਨਤਮਸਤਕ ਵੀ ਹੁੰਦੇ ਆ ਸੋ ਇਹ ਬੜੀ ਜ਼ਰੂਰੀ ਸੀ ਕਿਉਂਕਿ ਇਤਿਹਾਸ ਜਿਹੜਾ ਜਿਉਂਦਾ ਰੱਖਣ ਵਾਸਤੇ ਨਵੀਂ ਪੀੜੀ ਨੂੰ ਉਸਦੇ ਰੂਬਰੂ ਕਰਨ ਵਾਸਤੇ ਇਹ ਸਾਰੇ ਜਿਹੜੇ ਕਾਰਜ ਕਰਨੇ ਪੈਂਦੇ ਆ ਚਾਹੀਦੇ ਆ ਕਿਉਂਕਿ ਜਿਹੜੇ ਜਿਹੜੇ ਯਾਦ ਕਰ ਜਿਵੇਂ ਅਸੀਂ ਕਹਿੰਨੇ ਆ ਇਹ ਇੱਕ ਮੂੰਹ ਤੋਂ ਬੋਲਦੀ ਤਸਵੀਰ ਆ ਤੁਸੀਂ ਦੇਖੋਗੇ ਉਸ ਸਮੇਂ ਦੀ ਇੰਦਰਾ ਗਾਂਧੀ ਦੀ ਹੁਕਮਾਂ ਨਾਲ ਜੋ ਕੁਝ ਵਾਪਰਿਆ ਸੀ ਉਹਦੀ ਹੂ ਬੂਹ ਤਸਵੀਰ ਜਿਹੜੀ ਛਰੋਨੀ ਗੁਰਦਰਾ ਪ੍ਰਬੰਧ ਕਮੇਟੀ ਵੱਲੋਂ ਜਿਹੜੀ ਸੇਵਾ ਹੈ ਬਾਬਾ ਹਰਨਾਮ ਸਿੰਘ ਜੀ ਖਾਲਸਾ ਜਿਹੜੇ ਦੰਦੂਈ ਟਕਸਾਲ ਦੇ ਮੁਖੀ ਉਹਨਾਂ ਨੂੰ ਕਾਰ ਸੇਵਾ ਦਿੱਤੀ ਗਈ ਸੀ ਤੋਂ ਇਹ ਗੈਲਰੀ ਪੂਰੀ ਸਥਾਪਿਤ ਕੀਤੀ ਗਈ ਹੈ ਜਿੰਨੇ ਸ਼ਹੀਦ ਹੋਏ ਉਹਨਾਂ ਦੀਆਂ ਤਸਵੀਰਾਂ ਇੱਥੇ ਲਾਈਆਂ ਗਈਆਂ ਤੇ ਉਸ ਸਮੇਂ ਦੇ ਕਾਲ ਤੱਕ ਸਾਹ ਦੀ ਜਿਹੜੀ ਹੈ ਬਹੁਤ سارے ਲੋਕ ਜਿਹੜੀ ਤਸਵੀਰ ਦੇਖਦੇ ਆ ਪਰ ਅਸਲ ਜਿਹੜੀ ਜਿਹੜੀ ਇਹਨੂੰ ਮੂਰਤੀਮਾਨ ਕਰਨ ਵਾਸਤੇ ਜਿਹੜਾ ਮਾਡਲ ਤਿਆਰ ਕੀਤਾ ਗਿਆ ਉਹ ਤੁਹਾਡੇ ਸਾਹਮਣੇ ਆ ਇਹ ਸਾਰੀ ਜਿਹੜੀ ਹੈ ਸ਼ੀਧੀ ਗੈਲਰੀ ਇਹ ਅੱਜ ਸਮੁੱਚੇ ਮਾਨਮਤਾਂ ਨੂੰ ਜਿਹੜੀ ਕੀ ਹੈ ਇਹ ਸੌਂਪੀ ਗਈ ਆ ਸੋ ਬਾਬਾ ਜੀ ਹੋਰਾਂ ਨੇ ਬਹੁਤ ਅੱਛੀ ਸੇਵਾ ਕੀਤੀ ਆ ਤੇ ਸਾਰੇ ਇਤਿਹਾਸ ਨੂੰ ਮੰਨ ਲਓ ਜਿਵੇਂ ਕਹਿੰਦੇ ਸੂਚੀਬੱਧ ਕਰਕੇ ਇਹ ਜਿਹੜੀ ਗੈਲਰੀ ਬਣਾਈ ਗਈ ਆ ਸੋ ਇਹ ਇਸ ਦੇਸ਼ ਦੇ ਲੋਕਤੰਤਰ ਤੇ ਬਹੁਤ ਵੱਡਾ ਤੱਬਾ ਵਾ ਤੇ ਮੈਂ ਇਹ ਦੇਖਦਾ ਕਿ ਉਸ ਦਾ ਉਸ ਗਾਂਧੀ ਪਰਿਵਾਰ ਦਾ ਫਰਜ਼ੰਦ ਕਈ ਵਾਰ ਇੱਥੇ ਆ ਗਿਆ ਉਹ ਆਪਦੀਆਂ ਵੋਟਾਂ ਮਟੋਰਨ ਲਈ ਆਪਣੀ ਰਾਜ ਜਿਹੜੀ ਵੋਟ ਰਾਜਨੀਤੀ ਦੇ ਤਹਿਤ ਬਹੁਤ ਵਾਰੀ ਆਇਆ ਭਾਂਡੇ ਵੀ ਮਾਂਜੇ ਤੇ ਪਾਣੀ ਵੀ ਪਿਆ ਅਸੀਂ ਇੱਥੇ ਆਏ ਤੇ ਕਿਉਂਕਿ ਕੋਈ ਵੀ ਇੱਥੇ ਆਉਂਦਾ ਉਸ ਨੂੰ ਇੱਥੇ ਜਗ੍ਹਾ ਮਿਲਦੀ ਆ ਪਰ ਇਸ ਜਿਹੜਾ ਕਾਰਾ ਕੀਤਾ ਸੀ ਉਸ ਕਾਰੇ ਦੀ ਅੱਜ ਤੱਕ ਉਹਨਾਂ ਦੇ ਮਨ ਦੇ ਵਿੱਚ ਨਾ ਮਾਫੀ ਹੈ ਤੇ ਨਾ ਕੋਈ ਹੋਰ ਗੱਲ ਆ ਕਿਸੇ ਵਿਸ਼ੇਸ਼ ਨਾਲ ਦੁੱਖ ਜੋ ਹੋ ਸਕਦਾ ਲੜਾਈ ਹੋ ਸਕਦੀ ਆ ਪਰ ਰੱਬ ਦੇ ਘਰ ਦੇ ਨਾਲ ਲੜਾਈ ਨਹੀਂ ਹੋ ਸਕਦੀ ਇਹ ਉਸ ਸਮੇਂ ਜੋ ਇੰਦਰਾ ਗਾਂਧੀ ਨੇ ਕੀਤਾ ਇੱਕ ਪੱਤਰਕਾਰ ਸਵਾਲ ਪੁੱਛ ਰਿਹਾ ਸੀ ਕਿ ਉਸ ਦਾ ਮ ਆਪਾਂ ਨੂੰ ਹਾਲੇ ਤੱਕ ਮੁਆਵਜ਼ਾ ਨਹੀਂ ਮਿਲਿਆ ਮੁਆਵਜ਼ਾ ਸਿੱਖੀ ਦਾ ਇਤਿਹਾਸ ਜਿਹੜਾ ਵਾ ਉਹ ਦਿੰਦਾ ਰਹਿੰਦਾ ਵਾ ਤੇ ਮੁਆਵਜ਼ਾ ਉਹਨਾਂ ਨੂੰ ਮਿਲ ਵੀ ਚੁੱਕਿਆ ਦੁਨੀਆ ਨੇ ਸਾਰਾ ਕੁਝ ਦੇਖਿਆ ਹੋਇਆ ਗਰੇਵ ਸਾਹਿਬ ਤੁਸੀਂ ਉਸ ਵੇਲੇ ਦੇ ਕਿਉਂਕਿ ਇੱਕ ਗਵਾਹ ਵੀ ਹਾਂ ਕਿਉਂਕਿ ਤੁਸੀਂ ਵੀ ਉਹ ਸਾਰਾ ਮੰਜ਼ਰ ਦੇਖਿਆ ਤਾਂ ਜੋ ਹਾਲਾਤ ਉਸ ਵੇਲੇ ਬਣੇ ਸੀਗੇ ਕਿ ਸਰਕਾਰਾਂ ਦੀ ਕੀ ਮਨਛਾ ਕੀ ਜਾਬਦੀ ਸੀ ਕਿਉਂਕਿ ਹਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਨਾ ਬੰਦੀ ਸਿੰਘਾਂ ਦੀ ਗੱਲ ਕਰ ਲਈ ਨਾ ਉੱਥੇ ਇਨਸਾਫ ਮਿਲਿਆ ਤਾਂ ਕਿਵੇਂ ਵੇਖਦੇ ਹੋ ਤੁਸੀਂ ਦੇਖੋ ਜੀ ਸਰਕਾਰਾਂ ਜਿਹੜੀਆਂ ਨਾ ਉਹਨਾਂ ਨੇ ਗੱਲ ਉਹ ਕਰਨੀ ਹੁੰਦੀ ਹੈ ਜਿਹੜੀ ਉਹ ਜਿਹੜੇ ਦੁਸ਼ਮਣ ਬਾਤ ਕਰੇ ਹੋਣੀ ਇੱਥੇ ਮੈਂ ਕਹਾਂਗਾ ਕਿ ਇਹ ਸਰਕਾਰ ਸਾਡੀ ਨਹੀਂ ਸੀ ਇਹ ਦੁਸ਼ਮਣ ਦੀ ਸਰਕਾਰ ਸੀ ਜੀਨੇ ਸਿੱਖਾਂ ਦੇ ਇਸ ਧਾਰਮਿਕ ਸਥਾਨ ਦੇ ਉੱਤੇ ਐਡਾ ਵੱਡਾ ਹੱਲਾ ਬੋਲਿਆ ਇੱਥੇ ਟੈਂਕ ਤੋਂ ਚੜਨ ਦਾ ਕੋਈ ਮਸਲਾ ਨਹੀਂ ਸੀ ਇਥੇ ਕੋਈ ਵੀ ਐਸੀ ਗੱਲ ਨਹੀਂ ਸੀ ਇਸ ਨੂੰ ਬੜੇ ਢੰਗ ਨਾਲ ਸਮੇਟਿਆ ਜਾ ਸਕਦਾ ਸੀ ਪਰ ਇਹ 18 ਮਹੀਨੇ ਪਹਿਲਾਂ ਜਿਹੜਾ ਕੇ ਸੁੰਦਰਜੀ ਦੇਸ਼ ਦਾ ਜਰਨਲ ਰਿਆ ਉਹ 18 ਮਹੀਨੇ ਪਹਿਲਾਂ ਦੱਸ ਰਿਹਾ ਕਿ ਇਹ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਜਿਹੜੀ ਨੀਤੀ ਤੇ ਜਿਹੜਾ ਉਹਨਾਂ ਦਾ ਸਾਰਾ ਢਾਂਚਾ ਵਾਂਚਾ ਸਾਰਾ ਤਿਆਰ ਕੀਤਾ ਗਿਆ ਸੀ ਇਹ ਮਨਸ਼ਾ ਨਾਲ ਆਈ ਸੀ ਇੰਦਰਾ ਗਾਂਧੀ ਕਿਉਂਕਿ ਉਹ ਦੇਸ਼ ਦੇ ਅੰਦਰ ਐਮਰਜੈਂਸੀ ਤੋਂ ਬਾਅਦ ਆਪਦੀ ਜਿਹੜੀ ਸੱਤਾ ਦੀ ਜਿਹੜੀ ਉਹਨਾਂ ਦੀ ਜ਼ਮੀਨ ਸੀ ਉਹ ਗਵਾ ਚੁੱਕੀ ਸੀ ਤੇ ਉਹਨੇ ਕਿਹਾ ਕਿ ਮੈਂ ਸਿੱਖਾਂ ਨੂੰ ਮਾਰ ਕੇ ਬਹੁ ਗਿਣਤੀ ਲੋਕਾਂ ਨੂੰ ਮੈਂ ਇੱਥੇ ਬਚਾਉਣਾ ਚਾਹੁੰਨੀ ਆ ਸੋ ਇਸ ਕਰਕੇ ਉਹਨੇ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਉਹਨੇ ਮਿਥ ਕੇ ਇਹ ਗੱਲ ਕੀਤੀ ਹੈ ਇਹ ਅਚਾਨਕ ਵਾਪਰਿਆ ਵਰਤਾਰਾ ਨਹੀਂ ਸੀ ਜੀ ਠੀਕ ਹੈ ਗਰੰਥ ਤੋਂ ਪੇ ਹੋਣੇ ਠੀਕ ਹੈ ਠੀਕ ਹੈ ਥੋੜਾ ਥੱਲੇ ਕਰ ਲੋ ਯਾਰ ਥੋੜਾ ਸਾਰੇ ਮਾਈਕ ਥੱਲੇ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੋ ਪਹਿਚਾਨੀ ਹੈ ਜੋ ਅਰਾਦੀਨ ਕੇ ਹੇਤ ਪੁਰਜਾ ਪੁਰਜਾ ਕੱਟ ਮਰੇ ਕਬੂਨਾ ਛੜਾ ਖੇਤ ਅੱਜ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੀ ਪ੍ਰਕਰਮਾ ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਬਿਲਕੁਲ ਨਜ਼ਦੀਕ ਸ਼ਹੀਦੀ ਯਾਦਗਾਰ ਦੇ ਹੇਠਾਂ ਉਹਨਾਂ ਮਹਾਨ ਸ਼ਹੀਦਾਂ ਦੀ ਸਦੀਵੀ ਯਾਦਗਾਰ ਸ਼ਹੀਦੀ ਗੈਲਰੀ ਦੇ ਰੂਪ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸੇਵਾ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮੁੱਖਤਮ ਦਾ ਮੀ ਟਕਸਾਲ ਔਰ ਪ੍ਰਧਾਨ ਸੰਤ ਸਮਾਜ ਜੀ ਦੇ ਉਹਨਾਂ ਨੂੰ ਸੌਂਪੇ ਗਏ ਸੀ ਉਸ ਦੀ ਸੇਵਾ ਸੰਪੂਰਨ ਹੋਣ ਤੇ ਅੱਜ ਸ਼ਹੀਦੀ ਗੈਲਰੀ ਦਾ ਉਦਘਾਟਨ ਕੀਤਾ ਗਿਆ ਔਰ ਇਹ ਸ਼ਹੀਦੀ ਗੈਲਰੀ ਉਹਨਾਂ ਮਹਾਨ ਸ਼ਹੀਦਾਂ ਦੀ ਦੀਵ ਯਾਦਗਾਰ ਹੈ ਜਿਨ੍ਹਾਂ ਨੇ 1984 ਦੇ ਹਮਲੇ ਦੇ ਦੌਰਾਨ ਮਹਾਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਮਹਾਂਪੁਰਖ ਅਮਰ ਸ਼ਹੀਦ ਭਾਈ ਸਰ ਭਾਈ ਅਮਰੀਕ ਸਿੰਘ ਜੀ ਅਮਰ ਸ਼ਹੀਦ ਭਾਈ ਜਰਨਲ ਸੁਖੇਸ਼ ਸਿੰਘ ਜੀ ਅਮਰ ਸ਼ਹੀਦ ਭਾਈ ਸਾਹਿਬ ਭਾਈ 18 ਸਿੰਘ ਜੀ ਔਰ ਮਹਾਨ ਸ਼ਹੀਦ ਸਿੰਘਾ ਸਿੰਘੜੀਆਂ ਪੁਚੰਗੀਆਂ ਹਜ਼ਾਰਾਂ ਦੇ ਗਿਣਤੀ ਵਿੱਚ ਇਹਨਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਮਹਾਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਸਨ ਉਹਨਾਂ ਨੂੰ ਅੱਜ ਉਹਨਾਂ ਦੀ ਜਿਹੜੀ ਸਦੀਵੀ ਯਾਦਗਾਰ ਹੈ ਉਹ ਸ਼ਹੀਦੀ ਗੈਲਰੀ ਦੇ ਰੂਪ ਵਿੱਚ ਪ੍ਰਕਰਮਾਂ ਦੇ ਵਿੱਚ ਸਥਾਪਿਤ ਕੀਤੀ ਗਈ ਹੈ ਦਾਸ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਔਰ ਮਾਨਜੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਗਿੰਦਰ ਸਿੰਘ ਜੀ ਧਾਮੇ ਔਰ ਸਮੁੱਚੇ ਖਾਲਸਾ ਪੰਥ ਨੂੰ ਇਸ ਦਿਨ ਬਹੁਤ-ਬਹੁਤ ਵਧਾਈ ਦਿੰਦਾ ਹੈ ਕਿ ਅੱਜ ਉਹਨਾਂ ਮਹਾਨ ਸ਼ਹੀਦਾਂ ਦੀ ਸਦੀਵੀ ਯਾਦਗਾਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੀ ਪਰਕਰਮਾ ਵਿੱਚ ਸ਼ਹੀਦ ਦੀ ਗੈਲਰੀ ਦੇ ਰੂਪ ਵਿੱਚ ਸਥਾਪਿਤ ਕੀਤੀ ਗਈ ਹੈ ਔਰ ਧੰਨਵਾਦ ਕਰਦਾ ਹੈ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮੁਖੀ ਦਮਦਮਿਤਕ ਸਾਹਿਬ ਜਿਨ੍ਹਾਂ ਨੇ ਬਹੁਤ ਸ਼ਿੱਦਤ ਦੇ ਨਾਲ ਬੜੀ ਦ੍ਰਿੜਤਾ ਦੇ ਨਾਲ ਔਰ ਬੜੇ ਧਿਆਨ ਦੇ ਨਾਲ ਇਹ ਜਿਹੜੀ ਸ਼ਹੀਦੀ ਗੈਲਰੀ ਦੀ ਜਿਹੜੀ ਯਾਦਗਾਰ ਹੈ ਉਹਨੂੰ ਪ੍ਰਕਰਮਾਂ ਦੇ ਵਿੱਚ ਸਥਾਪਿਤ ਕੀਤਾ ਹੈ ਸਮੁੱਚੇ ਪੰਥ ਨੂੰ ਇਹ ਬੇਨਤੀ ਹੈ ਕਿ ਉਹ ਜਾਦੀ ਵੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਆਉਣ ਇਸ ਸ਼ਹੀਦੀ ਗੈਲਰੀ ਦੇ ਦਰਸ਼ਨ ਆ ਕੇ ਜਰੂਰ ਕਰਨ ਔਰ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਉਹਨਾਂ ਨੂੰ ਜਰੂਰ ਯਾਦ ਕਰਨ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆ ਔਰ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਮਹਾਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਮੁਲਖ ਦੇ ਵਿੱਚ ਆਜ਼ਾਦੀ ਤੋਂ ਪਹਿਲਾਂ ਗੁਰੂ ਘਰਾਂ ਨੂੰ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਹੀ ਹਮਲਿਆਂ ਦੇ ਰੂਪ ਦੇ ਵਿੱਚ ਸਿਧਾਂਤਕ ਤੌਰ ਤੇ ਕੁਚਲਣ ਦਾ ਯਤਨ ਕੀਤਾ ਪਰ ਆਯਾਦ ਭਾਰਤ ਦੇ ਵਿੱਚ ਕਾਂਗਰਸ ਸਰਕਾਰ ਵੱਲੋਂ ਜੂਨ 1984 ਦੇ ਵਿੱਚ ਇਹ ਬਲੂ ਸਟਾਰ ਆਪਰੇਸ਼ਨ ਕਰਕੇ ਇਸ ਧਰਤੀ ਦੇ ਉੱਤੇ ਮਰਦੇ ਮਜਾਹਦ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਜਿਨ੍ਹਾਂ ਨੇ ਪ੍ਰਤੀਗਿਆ ਕੀਤੀ ਸੀ ਉਹਨਾਂ ਦੇ ਨਾਲ ਸ਼ਹੀਦ ਭਾਈ ਅਮਰੀਕ ਸਿੰਘ ਜੀ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜਿਨ੍ਹਾਂ ਨੇ ਇਸ ਅਕਾਲ ਤਖਤ ਦੇ ਸਾਹਮਣੇ ਹੋ ਕੇ ਇਹ ਪ੍ਰਤੀਗਿਆ ਕੀਤੀ ਕਿ 사ਤਗੁਰ ਜੀ ਮੇਰਾ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਦਕਾ ਨਾ ਜਾਏ ਉਹਨਾਂ ਨੂੰ ਕੌਲਾਂ ਨੂੰ ਪੂਰੇ ਪਗਾਇਆ ਪੂਰੇ ਨਹੀਂ ਪਗਾਇਆ ਜਿਹੜੇ ਵੀ ਚੜ ਕੇ ਆਏ ਸੀ ਉਹਨਾਂ ਨੂੰ ਉਹਨਾਂ ਦੇ ਨਾਲ ਮੁਕਾਬਲਾ ਕਰਦੇ ਹੋ ਜਿਹੜੀਆਂ ਇੱਥੇ ਸ਼ਹੀਦੀਆਂ ਪਾਈਆਂ ਸੋ ਕਾਂਗਰਸ ਨੇ ਇੱਕ ਕਲੰਕ ਬੜਾ ਵੱਡਾ ਆਜ਼ਾਦ ਭਾਰਤ ਦੇ ਵਿੱਚ ਖਟਿਆ ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਦਮਦਮੀ ਟਕਸਾਲ ਦੇ ਮੁਖੀ ਉਹਨਾਂ ਦੀ ਪਵਿੱਤਰ ਸੰਤ ਬਾਬਾ ਠਾਕਰ ਸਿੰਘ ਜੀ ਨੇ ਇੱਥੇ ਅਕਾਲ ਤਖਤ ਸਾਹਿਬ ਦੀ ਨਵੇਂ ਤਰ੍ਹਾਂ ਰਚਨਾ ਸ਼ੁਰੂ ਕੀਤੀ ਸੀ ਰਚਨਾ ਕਹਿਣ ਤੋਂ ਭਾਵ ਬਿਲਡਿੰਗ ਦੀ ਉਸਾਰੀ ਤੇ ਉਸ ਵੇਲੇ ਇਹ ਵੀ ਫੈਸਲਾ ਹੋਇਆ ਸੀ ਕਿ ਇੱਥੇ ਇੱਕ ਉਹਨਾਂ ਮਹਾਨ ਬਲੂ ਸਟਾਰ ਦੇ ਸਾਰੇ ਸ਼ਹੀਦਾਂ ਦੀ ਪਵਿੱਤਰ ਯਾਦ ਦੇ ਵਿੱਚ ਇੱਕ ਗੈਲਰੀ ਵੀ ਬਣਾਈ ਜਾਊਗੀ ਸੋ ਉਹ ਗੈਲਰੀ ਦੇ ਵਿੱਚ ਮੌਜੂਦਾ ਮੁਖੀ ਸਾਡੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਉਹਨਾਂ ਨੇ ਇਹ ਬਿਲਡਿੰਗ ਦਾ ਪਹਿਲਾ ਹੀ ਾਸਾਰ ਲਈ ਸੀ ਪਰ ਇਹਦੇ ਵਿੱਚ ਕਿਉਂਕਿ ਤਸਵੀਰਾਂ ਉਹਨਾਂ ਦੀਆਂ ਸਾਰਿਆਂ ਦੀਆਂ ਲੱਗਣੀਆਂ ਸੀ ਜਿਨ੍ਹਾਂ ਨੇ ਇੱਥੇ ਸ਼ਹਾਦਤ ਪਾਈ ਆ ਕੁਝ ਤਾਂ ਜਿਹੜੇ ਸਾਡੇ ਮੁਖੀ ਸਹਿਬਾਨ ਜਿਨ੍ਹਾਂ ਨੇ ਇੱਥੇ ਲੋਹਾ ਲਿਆ ਕੁਝ ਇੱਥੇ ਜਿਹੜੇ ਯਾਤਰੂ ਆਏ ਸਗੇ ਉਹ ਬੱਚੇ ਪਚੰਗੀ ਬੀਬੀਆਂ ਉਹਨਾਂ ਨੂੰ ਵੀ ਮੌਕੇ ਦੀ ਇਸ ਜ਼ਾਲਮ ਸਰਕਾਰ ਨੇ ਬਖਸ਼ਿਆ ਨਹੀਂ ਸੋ ਅੱਜ ਉਹਨਾਂ ਮਹਾਨ ਮਹਾਪੁਰਸ਼ਾਂ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂਵਾਲੇ ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਅਮਰ ਸ਼ਹੀਦ ਜਿਹੜੇ ਆਲ ਇੰਡੀਆ ਸਿੱਖ ਸਟੂਡੈਂਟ ਫਰੈਸ਼ਨ ਦੇ ਪ੍ਰਧਾਨ ਰਹੇ ਬਾਬਾ 18 18 ਸਿੰਘ ਜੀ ਜਰਨੈਲ ਸ਼ਵੇਕ ਸਿੰਘ ਜੀ ਦੀ ਉਹਨਾਂ ਦੇ ਨਾਲ ਸામੂਹਿਕ ਤੌਰ ਤੇ ਸਾਰੇ ਸ਼ਹੀਦਾਂ ਦੀ ਇਹ ਜਿਹੜੀ ਯਾਦਗਾਰ ਇੱਥੇ ਸਥਾਪਿਤ ਕੀਤੀ ਗਈ ਆ ਮੈਂ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਂਵਾਲੇ ਕਿਉਂਕਿ ਬੜੇ ਚਿਰ ਦੀ ਲੋਕਾਂ ਦੀ ਤਾਂਗ ਸੀ ਤੇ ਇਹਦਾ ਕਾਦਤ ਘਟਨ ਹੋਵੇ ਉਹਨਾਂ ਨੂੰ ਵਧਾਈ ਦਿਨਾ ਕਿਉਂਕਿ ਸ਼ਹੀਦਾਂ ਦੇ ਜੋੜ ਮੇਲੇ ਲੱਗਦੇ ਆ ਸ਼ਹੀਦਾਂ ਦੇ ਆਪਾਂ ਰੋਸ ਨਹੀਂ ਕਰਦੇ ਉਹਨਾਂ ਦੀ ਪਵਿੱਤਰ ਜਾਤ ਤੋਂ ਅਸੀਂ ਸੇਧ ਵੀ ਲੈਨੇ ਤੇ ਸਿੱਖ ਕੌਮ ਦਾ ਸਰਮਾਇਆ ਵੀ ਸ਼ਹੀਦਈ ਆ ਅਸੀਂ ਜਿੱਥੇ ਉਹਨਾਂ ਸ਼ਹੀਦਾਂ ਤੋਂ ਪ੍ਰੇਰਨਾ ਲੈਨੇ ਆ ਮੌਜੂਦਾ ਤੌਰ ਦੇ ਉੱਤੇ ਮੈਂ ਸਮਝਦਾ ਦਮ ਦੀ ਮਿੱਟਕਸਾਲ ਦਾ ਬੜਾ ਵੱਡਾ ਯੋਗਦਾਨ ਰਿਹਾ ਪਹਿਲੇ ਮੁਖੀ ਸੰਤਨ ਬਾਬਾ ਦੀਪ ਸਿੰਘ ਜੀ ਉਹਨੇ ਵੀ ਇੱਥੇ ਮਰਿਆਦਾ ਦਾ ਲੰਘਣ ਹੋਇਆ ਆਪਣਾ ਸੀਸ ਭੇਟ ਕੀਤਾ ਉਹਨਾਂ ਤੋਂ ਬਾਅਦ ਸੰਤ ਬਾਬਾ ਗਰਬਖ ਸਿੰਘ ਜੀ ਜਿਨ੍ਹਾਂ ਦਾ ਬੂੰਗਾ ਇੱਥੇ ਸਥਾਪਿਤ ਆ ਉਹਨਾਂ ਨੇ ਵੀ ਇੱਥੇ ਸ਼ਹਾਦਤ ਦਿੱਤੀ ਤੇ ਮੌਜੂਦਾ ਸਮੇਂ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਉਹਨਾਂ ਨੇ ਵੀ ਸ਼ਹਾਦਤ ਦਿੱਤੀ ਜਿਨ੍ਹਾਂ ਦਾ ਵੀ ਸਮੁੱਚੇ ਤੌਰ ਤੇ ਸ਼ਹੀਦਾਂ ਦਾ ਬੂੰਗਾ ਉੱਤੇ ਸਥਾਪਿਤ ਹੈ ਸੋ ਅੱਜ ਇਸ ਬੜੇ ਲੰਬੇ ਹਾਰਸੇ ਤੋਂ ਸਾਰਿਆਂ ਦੀ ਇਹ ਮੰਗ ਤੇ ਚਾਹਨਾ ਸੀ ਕਿ ਇਹਦਾ ਅਦਗਾਟਨ ਕੀਤਾ ਜਾਵੇ ਸੋ ਚੇਚੇ ਤੌਰ ਤੇ ਬਾਬਾ ਜੀ ਦਾ ਧੰਨਵਾਦ ਕਰਦਾ ਔਰ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜਿਨ੍ਹਾਂ ਨੇ ਅੱਜ ਇਹ ਅਦਗਾਟਨ ਕੀਤਾ ਉਹਨਾਂ ਦੇ ਨਾਲ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਔਰ ਚੇਚੇ ਤੌਰ ਤੇ ਵਿਦੇਸ਼ ਦੇ ਵਿੱਚੋਂ ਬਾਬਾ ਧਰਮ ਸਿੰਘ ਜੀ ਉਹ ਚੇਚੇ ਤੌਰ ਤੇ ਪਹੁੰਚੇ ਆ ਸੋ ਸਾਰਿਆਂ ਦਾ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤਾਕਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਾਹਿਬ ਉਹ ਵੀ ਪਹੁੰਚੇ ਆ ਸੋ ਮੈਂ ਇਹ ਵੀ ਅਰਦਾਸ ਗੁਰੂ ਚਰਨਾ ਵਿੱਚ ਕਰਦਾ ਸਤਿਗੁਰ ਜੀ ਇਹ ਜਿਨ੍ਹਾਂ ਨੇ ਛੇਧੀਆਂ ਪਾਈਆਂ ਉਹ ਸਾਡੇ ਲਈ ਪ੍ਰੇਰਨਾ ਸਰੋਤ ਵੀ ਆ ਇਹ ਮੌਕੇ ਦੀਆਂ ਸਰਕਾਰਾਂ ਆਜ਼ਾਦ ਭਾਰਤ ਦੇ ਵਿੱਚ ਵੀ ਅੱਜ ਵੀ ਅੱਜ ਸਿਧਾਂਤਕ ਤੌਰ ਤੇ ਪਹਿਲਾਂ ਸਿੱਧੀਆਂ ਸੀ ਹੁਣ ਅਲੁਕਮੇ ਤੌਰ ਦੇ ਉੱਤੇ ਜਤਨਸ਼ੀਲ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਪਾਤਸ਼ਾਹ ਜੀ ਦੀ ਪਵਿੱਤਰ ਆਜ਼ਮਤ ਨੂੰ ਕਿਸੇ ਨਾ ਕਿਸੇ ਦਾ ਖੋਰਾ ਲਾਉਣਾ ਪਰ ਖਾਲਸਾ ਹਮੇਸ਼ਾ ਸੁਚੇਤ ਰਹਿੰਦਾ ਕੌਮ ਨੂੰ ਵੀ ਬੇਨਤੀ ਕਰਦਾ ਇੱਕ ਥਾਂ ਸਾਰੇ ਇਕੱਤਰ ਹੋਈਏ ਤਾਂ ਕਿ ਇਹ ਜਿਹੜੇ ਲੋਕਮੇ ਸਿਧਾਂਤਕ ਜਿਹੜੇ ਸਾਡੇ ਤੇ ਹਮਲੇ ਹੋ ਰਹੇ ਇਹਦਾ ਜ਼ਬਰਦਸਤ ਸਬਰ ਦੇ ਨਾਲ ਅਸੀਂ ਸਾਰੇ ਮੁਕਾਬਲਾ ਕਰੀਏ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ। 9 ਨਵੰਬਰ 1984 ਸਿੱਖ ਨਸਲ ਖੁਸ਼ੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਮਿਲੀ ਹੈ ਨਾ ਬੰਦੀ ਸਿੰਘਾਂ ਦੀ ਰਿਹਾਈ ਹੋਈ। ਲੱਗਦਾ ਅੱਜ ਵੀ ਸਰਕਾਰਾਂ ਦੀ ਸਿੱਖਰੋ ਦੀ ਮਾਤ ਦਿੱਤਾ ਪੀ.ਡੀ.ਆਈ. ਦੇਖੋ ਜਿਹੜੇ ਜਿਹੜੇ ਦਿੱਲੀ ਦੇ ਵਿੱਚ ਜਦੋਂ ਨੈਸ਼ਨਲ ਕੁਰਸੀ ਸਖਾਂ ਦੀ ਹੋਈ ਤੇ ਉੱਥੇ ਬਹੁਤ ਵੱਡੇ ਪੱਦਰ ਤੇ ਉਹਨਾਂ ਦੇ ਜਿੰਨੇ ਵੀ ਸਿੱਖ ਪਰਿਵਾਰ ਜਾਂ ਪੰਜਾਬੀ ਸੀ ਉਹਨਾਂ ਦੀਆਂ ਸ਼ੀਖਦੀਆਂ ਉੱਥੇ ਹੋਈਆਂ ਤੇ ਸਾਡਾ ਤਾਂ ਗਿਲਾ ਹੀ ਇਸ ਗੱਲ ਤੇ ਰਿਹਾ ਕਿ ਆ ਬਲੂ ਸਟਾਰ ਤੋਂ ਲਾਓ 84 ਤੋਂ 16 ਤੇ 40 40 ਸਾਲ ਹੋ ਗਏ ਤੇ ਮੈਂ ਸਮਝਦਾ ਜਿੱਥੇ ਕੋਈ ਆਪਣਾ ਡਰੈਸ ਰੋਬੇ ਚਾਹੁੰਦੇ ਨੇ ਚੁੱਥੇ ਇਨਸਾਫ ਦੇ ਦਿੰਦੇ ਪਰ ਸਾਨੂੰ ਇਨਸਾਫ ਨਹੀਂ ਮਿਲਦਾ ਇਹੋ ਹੀ ਸਾਡੀ ਇੱਕ ਰੋਸ ਆ ਤੇ ਉਹ ਤੋਂ ਇਲਾਵਾ ਬੰਦੀ ਸਿੰਘਾਂ ਦਾ ਕਿਉਂਕਿ ਇਹ ਸਾਡਾ ਹੱਕ ਆ ਇਨਸਾਫ ਲੈਣਾ ਸਾਡਾ ਹੱਕ ਆ ਤੇ ਇਹ ਇਨਸਾਫ ਜਿਹੜਾ ਆ ਇਹ ਸਰਕਾਰਾਂ ਨੂੰ ਕਰਨਾ ਚਾਹੀਦਾ ਤੇ ਜੇ ਆਪਾਂ ਦੂਸਰਿਆਂ ਲਈ ਉਹੀ ਕਾਨੂੰਨ ਰੱਖਦੇ ਆਂ ਤੇ ਸਿੱਖਾਂ ਵਾਰੀ ਜਿਹੜਾ ਕਾਨੂੰਨ ਫਿਰ ਹੋਰ ਤਰ੍ਹਾਂ ਹੋ ਜਾਂਦਾ ਇਹ ਜਿਹੜਾ ਇਹ ਦੋ ਮਤਲਬ ਲਾਉ ਤੁਸੀਂ ਕਿ ਦੋ ਰਾਵਾਂ ਦੇ ਵਿੱਚ ਸਾਡੇ ਨਾਲ ਹੋ ਟ੍ਰੀਟਮੈਂਟ ਉਹਨਾਂ ਦੇ ਨਾਲ ਹੋ ਟ੍ਰੀਟਮੈਂਟ ਇਹ ਵੀ ਸਾਡੇ ਲਈ ਇੱਕ ਬੇਇਨਸਾਫੀ ਆ ਜਿਸ ਬੇਇਨਸਾਫੀ ਲਈ ਅਸੀਂ ਯਤਨ ਛੀਲੇ ਆ ਫਿਰ ਅਕਾਲ ਤੱਕ ਸਾਹਿਬ ਵੱਲੋਂ ਕਮੇਟੀ ਵੀ ਬਣਾਈ ਗਈ ਆ ਤੇ ਉਹ ਇਸ ਲਈ ਯਤਨ ਛੀਲੇ ਆ ਕਿ ਉਹਨਾਂ ਦੀ ਰਿਹਾਈ ਲਈ ਵੀ ਪੂਰਾ ਜਿਹੜਾ ਹੈ ਉਹ ਯਤਨ ਕੀਤਾ ਜਾਵੇ ਜੀ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਕਰੇਵਾਲ ਦੇ ਰਿਪੋਰਟ